ਸਤਿ ਸ੍ਰੀ ਅਕਾਲ ਦੋਸਤੋ, P D F ਦੇ ਜਗਰਾਉਂ ਮੇਲੇ ਤੇ ਪਹੁੰਚੇ ਹੋਏ ਹਾਂ। ਇਸ ਵਕਤ ਅਸੀਂ ਬਾਈ ਸੰਘੂ ਐਗਰੀਕਲਚਰ ਵਰਕਸ ਵਾਲਿਆਂ ਬਾਈ ਹੁਣਾਂ ਕੋਲੇ ਪਹੁੰਚੇ ਹਾਂ ਤੇ ਉਹਨਾਂ ਨੇ ਇਸ ਵਕਤ ਮੇਲੇ ਦੇ ਵਿੱਚ ਕੀ ਕੁਝ ਨਵਾਂ ਲਿਆਂਦਾ ਹੈ, ਉਹਦੇ ਬਾਰੇ ਆਪਾਂ ਬਾਈ ਹੁਣਾਂ ਤੋਂ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਦੱਸਿਓ ਤੁਸੀਂ ਇਸ ਵਕਤ ਕਿਹੜੇ ਕਿਹੜੇ ਨਵੇਂ ਪ੍ਰੋਡਕਟ ਆ ਜਿਹੜੇ ਮੇਲੇ ਦੇ ਵਿੱਚ ਲੈ ਕੇ ਆਏ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵੀਰੇ ਬਹੁਤ ਬਹੁਤ ਵਧਾਈਆਂ P D F ਮੇਲੇ ਦੀਆਂ। ਆਪਣਾ ਇਹ P D F ਮੇਲਾ ਅੱਠ ਨੌ ਔਰ ਆਪਣਾ ਦਸ ਫਰਵਰੀ ਤੱਕ ਚੱਲੂਗਾ। ਇਹ ਜੀ ਆਪਾਂ ਜੀ ਇਸ ਵਾਰ ਨਵੀਂ ਲਾਂਚ ਕਰਿਆ ਹੈ ਖੁਰ ਸਾਫ਼ ਕਰਨ ਲਈ, ਜਿਵੇਂ ਆਪਣੇ ਐਲੀਮੈਂਟ ਘਰੇ ਹੁੰਦੇ ਨੇ ਪੰਜਾਬੀ, ਜਿਵੇਂ ਆਪਾਂ ਡੰਗਰ ਕਹਿ ਦਿੰਦੇ ਹਾਂ, ਖੁਰ ਸਾਫ਼ ਕਰਨ ਲਈ ਇਹ ਆਪਾਂ ਨੂੰ ਹਾਈਡਰੋਲਿਕ ਸਿਸਟਮ ਆ, ਜੈਕ ਸਿਸਟਮ ਖੜ੍ਹਾ ਹੋ ਜਾਂਦਾ ਖੁਰ ਸਾਫ਼ ਕਰਨ ਲਈ। ਆਪਾਂ ਇਹਦੇ ਡੰਗਰਾਂ ਨੂੰ ਇਹ 'ਤੇ ਲਟਾ ਕੇ ਖੁਰ ਸਾਫ਼ ਕਰ ਸਕਦੇ ਹਾਂ। ਇਹਦੀ ਆਪਾਂ ਨੇ P D F ਮੇਲੇ 'ਚ ਆਪਾਂ ਨੇ ਐਡ ਦੇਣ ਲਈ ਉਰੇ ਪਹੁੰਚੇ ਹਾਂ ਜੀ। ਇਹਦੀ ਆਪਾਂ ਨੇ ਕੀਮਤ ਇੱਕ ਲੱਖ ਰੁਪਇਆ ਰੱਖਿਆ ਜੀ।
ਓਕੇ।
ਜਿਵੇਂ ਜੀ ਆਪਾਂ ਸਾਲੂਨ ਦਾ ਟੋਕਾ ਕਰਨ ਲਈ, ਚਾਰਨ ਪਾਉਣ ਲਈ ਆਪਾਂ ਇਹ ਵੀ ਲੈ ਕੇ ਆਏ ਜੀ। ਇਹ 'ਚ ਆਪਾਂ ਨੇ ਥੋੜ੍ਹੇ ਜਿਹਾ ਚੇਂਜਿੰਗ ਕਰ ਦਿੱਤਾ ਜੀ।
ਅੱਛਾ ਜੀ।
ਜਿਵੇਂ ਜੀ ਆਪਾਂ ਪਹਿਲਾਂ ਲੋਕਾਂ ਦੀ ਬਹੁਤ ਕੰਪਲੇਂਟ ਆਈ, ਆਪਣੇ ਵਾਲੇ 'ਚ ਤਾਂ ਹਜੇ ਤੱਕ ਆਈ ਨਹੀਂ। ਇਹਦੇ ਵਿੱਚ ਆਪਾਂ ਨੇ ਬੁਸ਼ ਪਾ ਦਿੱਤੇ ਜੀ ਪਿੱਤਲ ਦੇ, ਪਿੱਤਲ ਦੇ ਬੁਸ਼ ਪਾ ਦਿੱਤੇ। ਇਹਦੇ ਵੀ ਆਪਾਂ ਨੂੰ ਕੋਈ ਵੀ ਉਹ ਨਹੀਂ ਆਊਗੀ ਪ੍ਰੋਬਲਮ। ਔਰ ਇਹ 'ਚ ਆਪਾਂ ਕਿਹੜੀ ਪਹਿਲਾਂ ਕੰਪਲੇਂਟ ਆਈ ਤੀ ਕਈਆਂ ਦੀ, ਦੂਸਰੀ ਟੋਕਰੀਆਂ ਦੀ ਵੀ, ਉਹ ਕਹਿੰਦੇ ਵੀ ਇਹ 'ਤੇ ਲੋਡਿੰਗ ਕਰਦੇ ਹਾਂ ਜਦੋਂ ਆਪਾਂ ਝੋਲ ਪੈਂਦੀ ਆ, ਹੁਣ ਇਹ ਝੋਲ ਵਾਲਾ ਸਿਸਟਮ ਚੱਕਦੇ ਆਪਾਂ ਨੇ ਸਪੋਰਟਾਂ ਹੋਰ ਦੇ ਦਿੱਤੀਆਂ ਜੀ। ਆਉਣ ਵਾਲੀ ਟੋਕਰੀ 'ਚ ਆਪਾਂ ਨੇ ਸਪੋਰਟਾਂ ਉਰੇ ਵੀ ਦੇ ਦੇਣੀ ਹੈ ਜੀ। ਇਹਦੀ ਆਪਾਂ ਨੇ ਐਤਕੀ ਢਾਈ ਲੱਖ ਕੀਮਤ ਰੱਖੀ ਹੈ ਜੀ।
ਅੱਛਾ ਜੀ, ਢਾਈ ਲੱਖ, ਠੀਕ ਆ।
ਹਾਂਜੀ ਹਾਂਜੀ।
ਹੋਰ ਤੁਸੀਂ ਉੱਥੇ ਕੀ ਕੀ ਚੀਜ਼ਾਂ ਤਿਆਰ ਕਰਦੇ ਹੋ?
ਹੋਰ ਜੀ ਆਪਾਂ ਗੱਠਾਂ ਵਾਲੀ ਮਸ਼ੀਨਾਂ, ਜਿਵੇਂ ਗੱਠਾ ਚੱਕਣ ਲਈ, ਹੋਰ ਬਹੁਤ ਤਰ੍ਹਾਂ ਆਪਾਂ ਸਟੇਰਿੰਗ ਸਟੂਰਿੰਗ ਲਾ ਦੇ ਇਹਨਾਂ ਟੋਕਰੀਆਂ ਦੀ, ਆਰੀ ਹਾਈਡਰੋਲਿਕ ਸਿਸਟਮ ਮਸ਼ੀਨਾਂ ਦੇ ਟਰੈਕਟਰਾਂ ਦੇ ਲਾਉਣ ਲਈ ਸਾਡੇ ਨਾਲ ਸੰਪਰਕ ਕਰੋ।
ਅੱਛਾ ਜੀ।
ਐਨ ਇੱਕ ਨੰਬਰ ਕੰਮ ਕਰਕੇ ਦੇਵਾਂਗੇ, ਚੈੱਕ ਕਰਕੇ ਦੇਵਾਂਗੇ ਜੀ। ਕੋਈ ਕੰਪਲੇਂਟ ਹੋਈ ਉਹਨੂੰ ਕੰਪਲੇਂਟ ਨੂੰ ਰਿਕਵਰ ਵੀ ਕਰਕੇ ਦੇਵਾਂਗੇ ਜੀ।
ਉੱਥੋਂ ਦਾ ਐਡਰੈਸ ਦੱਸ ਦਿਓ ਜੀ ਸਾਰਾ।
ਐਡਰੈਸ ਜੀ ਆਪਣਾ ਇਹ ਭਵਾਨੀਗੜ੍ਹ ਰੋਡ, ਪਿੰਡ ਬਹੋਪੀਰ ਆਪਣਾ ਜੀ। ਇਹ ਜੀ ਜਦੋਂ ਆਪਾਂ ਭਵਾਨੀਗੜ੍ਹ ਨੂੰ ਆਉਂਦੇ ਹਾਂ, ਸੰਗਰੂਰ ਰੋਡ ਬਾਈਪਾਸ ਤੋਂ ਲੰਘ ਕੇ ਵਿਲੇਜ ਸੰਗਰੂਰ ਥਾਣੇ ਕੋਲ ਆਪਣਾ ਇਹ ਐਡਰੈਸ ਆ ਜੀ, ਬਹੋਪੀਰ ਰੋਡ, ਪਿੰਡ ਬਹੋਪੀਰ। ਨੰਬਰ ਆਪਣਾ ਜੀ ਕਨੈਕਟ ਨੰਬਰ ਹੈਗਾ ਇਹ ਆਪਣਾ ਜੀ, ਇਹ 'ਤੇ ਆਪਾਂ ਕਾਲ ਕਰ ਸਕਦੇ ਜੀ ਤੁਸੀਂ। ਇਹ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਸਤਾਈ ਚੌਦਾਂ ਦੋ ਸੌ। ਇਹ 'ਤੇ ਆਪਣੇ ਲਈ ਸੰਪਰਕ ਕਰਨ ਲਈ ਕਨੈਕਟ ਕਰੋ ਜੀ। ਔਨਲਾਈਨ ਵੀ ਆਪਾਂ ਜੋ ਡਿਲੀਵਰੀ ਪਾਊਗਾ ਉਹਦੀ ਪਹੁੰਚਾਵਾਂਗੇ ਜੀ।
ਅੱਛਾ ਜੀ, ਪਹੁੰਚ ਕਰ ਦੂੰਗਾ ਆਨਲਾਈਨ।
ਹਾਂ, ਪਹੁੰਚ ਕਰ ਦਾਂਗੇ ਜੀ ਆਪਾਂ ਜੀ। ਔਨਲਾਈਨ ਡਿਲੀਵਰੀ ਜੋ ਕੋਈ ਪਾਉਂਦਾ, ਆਪਾਂ ਉਹਨਾਂ ਨੂੰ ਵੀਡੀਓ 'ਚ ਦੇਖ ਕੇ ਭੇਜ ਦਾਂਗੇ ਜੀ।
ਅੱਛਾ ਜੀ।
ਹਾਂਜੀ।
ਤੇ ਮੇਲੇ ਤੇ ਆਏ ਹੋਏ ਲੋਕਾਂ ਵੱਲੋਂ ਤੁਹਾਨੂੰ ਰਿਸਪੌਂਸ ਮਿਲ ਰਿਹਾ ਜੀ?
ਰਿਸਪੌਂਸ ਬਹੁਤ ਮਿਲ ਰਿਹਾ ਜੀ। ਪਹਿਲਾਂ ਨਾਲੋਂ ਬਹੁਤ ਮੇਲੇ 'ਤੇ ਸਾਰੇ ਦੇਖ ਕੇ ਆਪਾਂ ਨੂੰ ਉਹ ਕਰ ਰਹੇ ਨੇ ਕਲੀਅਰ। ਪਹਿਲਾਂ ਨੂੰ ਆਪਣੇ ਬੰਦੇ ਕਹਿ ਰਹੇ ਨੇ ਇਹ ਚੀਜ਼ ਦੀ ਆਪਾਂ ਨੂੰ ਜ਼ਿਆਦਾ ਲੋੜ ਦੀ, ਇਹਦੀ ਬਹੁਤ ਮਤਲਬ ਕਹਿ ਰਹੇ ਨੇ ਵੀਰ ਜੀ ਇਹ ਬਹੁਤ ਵਧੀਆ ਚੀਜ਼ ਲੈ ਕੇ ਆਏ ਹੋ ਤੁਸੀਂ।
ਹਾਂਜੀ। ਅੱਛਾ ਜੀ।
ਇਹਦੇ ਲਈ ਮਤਲਬ ਬਹੁਤ ਬੰਦੇ ਉਹ ਵੀ ਕਰ ਗਏ, ਯੂਪੀ ਬਿਹਾਰ ਤੋਂ ਬਹੁਤ ਲੋਕ ਪਹੁੰਚੇ ਦੀ। ਇਹਦੇ ਲਈ ਆਪਾਂ ਨੂੰ ਬਾਈ ਜੀ ਨੂੰ ਇੱਕ ਵੀਡੀਓ ਵੀ ਪਾ ਦੇਵਾਂਗੇ ਤੁਹਾਨੂੰ, ਇਹ ਵੀਡੀਓ ਵੀ ਤੁਸੀਂ ਸ਼ੇਅਰ ਕਰਨੀ ਜੀ ਅੱਗੇ ਤੋਂ ਅੱਗੇ।
ਠੀਕ ਹੈ।
ਬਾਕੀ ਜੋ ਕਿਹੜਾ ਆਪਣਾ ਬਾਈ ਦਾ ਗਰੁੱਪ ਬਾਰ ਚੈਨਲ ਸਬਸਕ੍ਰਾਈਬ ਕਰੂਗਾ, ਸ਼ੇਅਰ ਕਰੂਗਾ, ਆਪਾਂ ਉਹਨਾਂ ਨੂੰ ਹੋਰ ਬਿਹਤਰ ਕਰਾਂਗੇ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਨੂੰ।